ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੰਖੇਪ ਜਿਹੀ ਘਟਨਾ ਮੀਰ ਮਨੂੰ ਦੀ ਆਪ ਜੀ ਨਾਲ ਸਾਂਝੀ ਕੀਤੀ ਜਾਈਏ। ਮੰਨੂ ਸਾਡੀ ਦਾਤਰੀ, ਅਸੀਂ ਮੰਨੀ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਰ ਸਵਾਰੇ ਹੋਏ। ਪਿਆਰਿਓ, ਵੱਢਣ ਵਾਲੇ ਵੱਢੀ ਗਏ, ਪਰ ਸਿੱਖ ਕੌਮ ਵੇਲ ਵਾਂਗ ਵੱਧਦੀ ਗਈ। ਆਓ ਅੱਜ ਦੀ ਕਹਾਣੀ ਆਪ ਜੀ ਨਾਲ ਸਾਂਝੀ ਕਰੀਏ। ਮੀਰ ਮੰਨੂ ਦਾ ਪੂਰਾ ਨਾਮ ਮੋਹਿਨ ਉਲ ਮੁਲਕ ਵਲਦ ਕਮਰੂਦੀਨ ਵਲਦ ਅਮੀਨ ਖਾਨ। ਸਿੱਖਾਂ ਉੱਪਰ ਜ਼ੁਲਮ ਤੇ ਜ਼ਿਆਦਤੀਆਂ ਕਰਨ ਵਿੱਚ ਕੋਈ ਕਸਰ ਨਾ ਛੱਡੀ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਚੁਣ-ਚੁਣ ਕੇ ਮਾਰਿਆ। ਜੁਝਾਰੂ ਸਿੰਘ ਤਾਂ ਜੰਗਲਾਂ ਵਿੱਚ ਰਹਿੰਦੇ ਸਨ। ਦਾਅ ਲੱਗੇ ਤੇ ਗਰੀਲਾ ਯੁੱਧ ਨਾਲ ਕਈ ਦੁਸ਼ਮਣਾਂ ਨੂੰ ਸੋਧ ਕੇ ਜੰਗਲਾਂ ਵਿੱਚ ਵੜ ਜਾਂਦੇ। ਲਾਹੌਰ ਦੀ ਘੋੜਾ ਮੰਡੀ ਵਿੱਚ ਰੋਜ਼ਾਨਾ ਬੱਚਿਆਂ, ਬੀਬੀਆਂ, ਬਜ਼ੁਰਗਾਂ ਦੀਆਂ ਲਾਸ਼ਾਂ ਦੇ ਢੇਰ ਲੱਗਦੇ ਨਖਾਸ ਖਾਂ ਚੌਂਕ ਦੇ ਵਿੱਚ ਰੋਜ਼ਾਨਾ ਕਤਲੋ ਗਾਰਤ ਹੁੰਦੀ। ਇੱਕ ਦਿਨ ਖਵਾਜਾ ਉਬੈਦੁੱਲਾ ਨੇ ਮੀਰ ਮੰਨੂ ਨੂੰ ਕਿਹਾ ਕਿ ਇਹਨਾਂ ਕਾਫਰਾਂ ਦੀਆਂ ਲਾਸ਼ਾਂ ਦਾ ਕੀ ਕਰੀਏ? ਮੀਰ ਮੰਨੂ ਨੇ ਹੰਕਾਰ ਨਾਲ ਕਿਹਾ ਕਿ ਕੀੜੇ ਪੈਣ ਦਿਓ ਇਹਨਾਂ ਨੂੰ, ਇਹਨਾਂ ਨੂੰ ਮੌਤ ਤੋਂ ਬਾਅਦ ਵੀ ਸੁੱਖ ਨਸੀਬ ਨਹੀਂ ਹੋਣਾ ਚਾਹੀਦਾ। ਵਕਤ ਬੀਤਿਆ, ਮੀਰ ਮੰਨੂ ਨੂੰ ਖਬਰ ਮਿਲੀ ਬਾਗੀ ਸਿੰਘ ਤਿਲਕਪੁਰੇ ਦੇ ਇਲਾਕੇ ਵਿੱਚ ਲੁਕੇ ਹੋਏ ਨੇ। ਗਸ਼ਤੀ ਫੌਜ ਲੈ ਕੇ ਨਿਕਲਿਆ। ਸਰਦੀਆਂ ਦੇ ਦਿਨ ਸਨ, ਕਮਾਦ ਦੀ ਫਸਲ ਪੂਰੇ ਜੋਬਨ ਉੱਤੇ ਸੀ। ਮੱਲਾਪੁਰ ਪਿੰਡ ਦੇ ਬਾਹਰ ਜਦੋਂ ਘੋੜੇ ਸਮੇਤ ਕਮਾਦ ਵਿੱਚ ਵੜਨ ਲੱਗਾ, ਅੰਦਰੋਂ ਸਿੰਘਾਂ ਨੇ ਪਲੀਤੇਦਾਰ ਬੰਦੂਕਾਂ ਦਾਗ ਦਿੱਤੀਆਂ। ਮੀਰ ਮੰਨੂ ਦਾ ਘੋੜਾ ਡਰ ਗਿਆ ਤੇ ਸੀਖ ਪਾਉ ਹੋ ਗਿਆ। ਮੀਰ ਮੰਨੂ ਘੋੜੇ ਤੋਂ ਹੇਠਾਂ ਡਿੱਗ ਪਿਆ, ਪੈਰ ਰਕਾਬ ਦੇ ਵਿੱਚ ਫਸ ਗਿਆ। ਘੋੜਾ ਦੌੜਦਾ ਜਾ ਰਿਹਾ ਤੇ ਮੀਰ ਮੰਨੂ ਪਿੱਛੇ ਪਿੱਛੇ ਘਸੀੜਦਾ ਜਾ ਰਿਹਾ। ਸਿਰ ਪੱਥਰਾਂ ਤੇ ਵੱਜ-ਵੱਜ ਕੇ ਖੱਖੜੀ ਹੋ ਗਿਆ, ਸਾਰੇ ਸਰੀਰ ਦੀ ਚਮੜੀ ਲਹਿ ਗਈ। ਘੋੜਾ ਮੱਲਾਪੁਰ ਦੇ ਕੱਚੇ ਕਿਲ੍ਹੇ ਦੇ ਕੋਲ ਜਾ ਕੇ ਰੋਕਿਆ ਗਿਆ। ਸਿੰਘਾਂ ਕਮਾਦ ਵਿੱਚੋਂ ਨਿਕਲ ਕੇ ਕਿਲ੍ਹਾ ਜਾ ਘੇਰਿਆ ਤੇ ਕੁਝ ਨੇ ਲਾਹੌਰ ਜਾ ਕੇ ਕੈਦ ਵਿੱਚੋਂ ਬੀਬੀਆਂ ਬੱਚੇ ਮੁਕਤ ਕਰਵਾ ਲਏ। ਮੀਰ ਮੰਨੂ ਦੀ ਲਾਸ਼ ਉਸ ਦੇ ਸਿਪਾਹੀਆਂ ਨੇ ਕਬਜ਼ੇ ਹੇਠ ਲੈ ਲਈ। ਸਿਪਾਹੀਆਂ ਨੇ ਉਸ ਦੀ ਪਤਨੀ ਮੁਰਾਦ ਬੇਗਮ ਉਰਫ ਮੁਗਲਾਣੀ ਬੇਗਮ ਨੂੰ ਪੈਗਾਮ ਭੇਜਿਆ, ਸਾਡੀ ਤਿੰਨ ਤਿੰਨ ਮਹੀਨੇ ਦੀ ਤਨਖਾਹ ਬਕਾਇਆ ਹੈ, ਅਦਾ ਕਰ ਅਤੇ ਪਤੀ ਦੀ ਲਾਸ਼ ਲੈ ਜਾ।
ਲਾਸ਼ ਨੂੰ ਪੰਜ ਦਿਨ ਉਹਨਾਂ ਨੇ ਰੱਖਿਆ, ਬੁਰਾ ਹਾਲ ਹੋ ਗਿਆ, ਕੀੜੇ ਪੈ ਕੇ ਬੁਰਾ ਹਾਲ ਹੋ ਗਿਆ। ਬਦੋਸ਼ਿਆਂ ਨੂੰ ਕੀੜੇ ਪੈਣ ਦਾ ਸੁਪਨਾ ਵੇਖਣ ਵਾਲੇ ਦਾ ਸਾਰਾ ਜਿਸਮ ਕੀੜਿਆਂ ਨੇ ਖਾ ਲਿਆ। ਮੌਤ ਤੋਂ ਪੰਜ ਦਿਨ ਬਾਅਦ ਬੇਗਮ ਨੇ ਤਿੰਨ ਲੱਖ ਰੁਪਈਆ ਅਦਾ ਕਰਕੇ ਲਾਸ਼ ਲਈ। ਲਾਹੌਰ ਲਿਆ ਕੇ ਅਬਦੁਲ ਰਹੀਮ ਖਾਨ ਜਵਾਈ ਅਬਦੁਲ ਸਮਦ ਖਾਨ ਦੇ ਅਹਾਤੇ ਵਿੱਚ ਦਫਨ ਕੀਤੀ। ਸੋ ਪਿਆਰਿਓ, ਅਟਲ ਸਚਾਈ ਹੈ, ਜੈਸੇ ਕੋ ਤੈਸਾ, ਜੈਸਾ ਕਰੇ ਤੈਸਾ ਪਾਵੇ। ਜਿਸ ਤਰ੍ਹਾਂ ਦਾ ਅਸੀਂ ਕਰਮ ਕਰਾਂਗੇ, ਉਹੋ ਜਿਹਾ ਫਲ ਸਾਨੂੰ ਪ੍ਰਾਪਤ ਹੋਵੇਗਾ ਔਰ ਉਹ ਫਲ ਮੀਰ ਮਨੂੰ ਨੇ ਪਾਇਆ। ਸਿੱਖਾਂ ਨੂੰ ਕੀੜੇ ਪੈਣ ਦੀਆਂ ਗੱਲਾਂ ਕਰਦਾ ਸੀ, ਆਪ ਨੂੰ ਹੀ ਕੀੜੇ ਪੈ ਕੇ ਮਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਆਪ ਜੀ ਦੇ ਨਾਲ ਨਵੇਂ ਇਤਿਹਾਸ ਨੂੰ ਜੁੜਨ ਦੀ ਕੋਸ਼ਿਸ਼ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਤੇ ਪ੍ਰਿਥੀ ਚੰਦ ਦੀਆਂ ਕੋਝੀਆਂ ਚਾਲਾਂ ਕਿਸ ਤਰ੍ਹਾਂ ਚੱਲਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਸੁਲੀ ਖਾਨ ਮਾਰਿਆ ਜਾਂਦਾ ਹੈ। ਆਓ ਇਸ ਦੀ ਬਾਬਤ ਆਪ ਜੀ ਨਾਲ ਸਾਂਝ ਪਾਈਏ। ਇਤਿਹਾਸ ਵਧੀਆ ਲੱਗੇ, ਸਾਡੇ YouTube channel ਨੂੰ ਸਬਸਕ੍ਰਾਈਬ, Guru ਤੇਰਾਂ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕੋਈ ਕਮੀ ਹੋਵੇ ਕਮੈਂਟ ਕਰਕੇ ਦੱਸਿਓ ਜੀ, ਕਿਰਪਾ ਕਰਿਓ। ਤੁਹਾਡਾ ਮਿਹਰ ਭਰਿਆ ਸਾਡੇ ਸਿਰ ਤੇ ਹੋਵੇ। ਆਓ ਪਿਆਰਿਓ, ਇਤਿਹਾਸ ਨੂੰ ਵਾਚਣ ਦੀ ਕੋਸ਼ਿਸ਼ ਕਰੀਏ ਜੀ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵਡਾਲੀ ਵਿੱਚ ਰਹਿੰਦਿਆਂ ਅਨੁਭਵ ਕੀਤਾ ਕਿ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਆਪ ਆਪਣੇ ਪਰਿਵਾਰ ਸਹਿਤ ਅੰਮ੍ਰਿਤਸਰ ਆ ਗਏ। ਸਾਹਿਬਜ਼ਾਦੇ ਉੱਤੇ ਹਮਲਿਆਂ ਕਾਰਨ ਸਿੱਖ ਸੰਗਤ ਨੇ ਬਾਬਾ ਪ੍ਰਿਥੀ ਚੰਦ ਨੂੰ ਇੰਨੀਆਂ ਕੁ ਫਟਕਾਰਾਂ ਪਾਈਆਂ ਕਿ ਉਹ ਆਪਣਾ ਡੇਰਾ ਕੂਚ ਕਰਕੇ ਹੇਰੀਂ ਆਪਣੇ ਸਹੁਰੇ ਪਿੰਡ ਆ ਗਏ। ਅੰਮ੍ਰਿਤਸਰ ਵਾਂਗ ਉੱਥੇ ਹਰਿਮੰਦਰ ਸਾਹਿਬ ਬਣਾਇਆ, ਗੱਦੀ ਲਾ ਕੇ ਬੈਠ ਗਏ। ਪਰ ਸੰਗਤਾਂ ਕਿੱਥੋਂ ਫੜ ਕੇ ਲਿਆਉਣ? ਜਦ ਪ੍ਰਿਥੀ ਚੰਦ ਨੇ ਵੇਖਿਆ ਕਮਾਈ ਦੇ ਸਾਧਨ ਖਤਮ ਹੋ ਗਏ, ਉਸ ਹਕੂਮਤ ਦੀ ਮਦਦ ਨਾਲ ਗੁਰੂ ਅਰਜਨ ਦੇਵ ਨੂੰ ਅੰਮ੍ਰਿਤਸਰ ਚੋਂ ਕੱਢਣ ਦੀਆਂ ਵਿਉਂਤਾਂ ਬਣਾ ਲਈਆਂ। ਲਾਹੌਰ ਜਾ ਕੇ ਹਾਕਮਾਂ ਨੂੰ ਮਿਲਣ ਲੱਗਿਆ। ਉਹਨਾਂ ਨੂੰ ਕਈ ਕੀਮਤੀ ਤੋਹਫੇ, ਸੁਗਾਤਾਂ ਭੇਟ ਕੀਤੀਆਂ। ਕਈ ਹਾਕਮ ਉਹਦੇ ਨਿੱਜੀ ਦੋਸਤ ਬਣ ਗਏ। ਬਾਬਾ ਮਹਾਂਦੇਵ ਬੇਸ਼ੱਕ ਦੁਨੀਆ ਦੇ ਦੁੱਖਾਂ ਸੁੱਖਾਂ ਤੋਂ ਟੰਕ ਸੀ। ਉਹ ਕਈ ਵਾਰ ਪ੍ਰਿਥੀ ਚੰਦ ਨੂੰ ਸਮਝਾਉਣ ਗਿਆ, ਪਰ ਜਦ ਪ੍ਰਿਥੀ ਚੰਦ ਉਸ ਦੀ ਕੋਈ ਗੱਲ ਨਾ ਸੁਣਦਾ, ਉਸ ਨੂੰ ਸਹਿਜ ਸੁਭਾਅ ਸਰਾਪ ਦੇ ਆਉਂਦੇ, ਕਹਿੰਦੇ ਤੁਰਕ ਖੁਦ ਹੀ ਤਬਾਹ ਹੋ ਜਾਣਗੇ।
ਇੱਕ ਵਾਰ ਪ੍ਰਿਥੀ ਚੰਦ ਨੂੰ ਖਬਰ ਮਿਲੀ, ਉਸ ਦਾ ਇੱਕ ਦੋਸਤ ਹਾਕਮ ਸੁਲਹੀ ਖਾਂ ਉਸਦੇ ਸਹੁਰੇ ਪਿੰਡ ਹੇਰ ਆ ਰਿਹਾ ਹੈ। ਪ੍ਰਿਥੀ ਚੰਦ ਨਿਮਰਤਾ ਸਹਿਤ ਉਸ ਨੂੰ ਅੱਗੋਂ ਜਾ ਮਿਲਿਆ, ਆਪਣਾ ਦੁੱਖ ਦੁਹਰਾਇਆ। ਸੁਲਹੀ ਖਾਨ ਨੇ ਉਹਦੀ ਸ਼ਿਕਾਇਤ ਨੂੰ ਬੜੀ ਧੀਰਜ ਨਾਲ ਸੁਣਿਆ, ਕਿਹਾ, ਦੇਖੋ, ਹਾਲੇ ਮੈਂ ਬਹੁਤ ਜ਼ਰੂਰੀ ਕੰਮਾਂ ਵਿੱਚ ਰੁੱਝਾ ਹੋਇਆ, ਇਸ ਲਈ ਮੈਂ ਆਪਣੇ ਭਤੀਜੇ ਸੁਲਭੀ ਖਾਨ ਨੂੰ ਹਦਾਇਤ ਕਰਾਂਗਾ ਅੰਮ੍ਰਿਤਸਰ ਜਾਵੇ, ਗੁਰਗੱਦੀ ਦਾ ਖੋਹਿਆ ਹੋਇਆ ਹੱਕ ਤੁਹਾਨੂੰ ਵਾਪਸ ਦਿਲਾਵੇ। ਸੁਲਹੀ ਖਾਨ ਦਾ ਸੁਨੇਹਾ ਲੈ ਕੇ ਖੁਦ ਸੁਲਭੀ ਖਾਨ ਨੂੰ ਜਾ ਮਿਲਿਆ। ਪਰ ਸੁਲਭੀ ਖਾਨ ਮਾਰੋ ਮਾਰ ਕਰਦਾ ਜਦ ਬਿਆਸ ਪੁੱਜਿਆ, ਦਰਿਆ ਪਾਰ ਕਰਨ ਤੋਂ ਪਹਿਲਾਂ ਉਹਦਾ ਇੱਕ ਅਹੁਦੇਦਾਰ ਹਸਨ ਅਲੀ ਨਾਲ ਝਗੜਾ ਹੋ ਗਿਆ। ਹਸਨ ਅਲੀ ਇੱਕ ਬਲਵਾਨ ਸੂਰਮਾ ਸੀ। ਕ੍ਰੋਧ ਵਿੱਚ ਆ ਕੇ ਉਸਨੇ ਸੁਲਭੀ ਖਾਨ ਦੀ ਧੌਣ ਲਾਹ ਦਿੱਤੀ। ਜਦ ਪ੍ਰਿਥੀ ਚੰਦ ਨੂੰ ਪਤਾ ਲੱਗਾ ਕਿ ਸੁਲਭੀ ਖਾਨ ਨੂੰ ਕਤਲ ਕਰ ਦਿੱਤਾ ਗਿਆ ਹੈ, ਉਸ ਨੂੰ ਬਹੁਤ ਦੁੱਖ ਲੱਗਾ। ਉਹਦੇ ਸਾਰੇ ਮਨਸੂਬੇ ਧਰੇ ਧਰਾਏ ਰਹਿ ਗਏ। ਉਹ ਸੁਲਹੀ ਖਾਨ ਪਾਸ ਗਿਆ ਤੇ ਮਿੰਨਤਾਂ ਤਰਲੇ ਕਰਕੇ ਉਸ ਨੂੰ ਅੰਮ੍ਰਿਤਸਰ 'ਤੇ ਹਮਲਾ ਕਰਨ ਲਈ ਮਨਾ ਲਿਆ। ਪ੍ਰਿਥੀ ਚੰਦ ਨੇ ਕਾਫੀ ਰਕਮ ਦੇਣ ਦਾ ਵਾਅਦਾ ਕੀਤਾ। ਜਦ ਸਿੱਖਾਂ ਨੂੰ ਖਬਰ ਦਾ ਪਤਾ ਲੱਗਾ, ਉਹਨਾਂ ਗੁਰੂ ਜੀ ਨੂੰ ਬੇਨਤੀ ਕੀਤੀ, ਤੁਰੰਤ ਅਕਬਰ ਨੂੰ ਖਬਰ ਭੇਜਣੀ ਚਾਹੀਦੀ ਹੈ। ਪਰ ਗੁਰੂ ਜੀ ਨੇ ਮੰਗ ਪ੍ਰਵਾਨ ਨਾ ਕੀਤੀ। ਕਹਿੰਦੇ, ਸਾਨੂੰ ਵਾਹਿਗੁਰੂ ਤੇ ਭਰੋਸਾ ਹੈ, ਉਸ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ। ਸੁਲਹੀ ਖਾਂ ਆਪਣੀਆਂ ਫੌਜਾਂ ਲੈ ਕੇ ਹੇਰ ਪੁੱਜ ਗਿਆ। ਪ੍ਰਿਥੀ ਚੰਦ ਨੇ ਬੜੀ ਸੇਵਾ ਕੀਤੀ। ਸ਼ਾਮ ਨੂੰ ਪ੍ਰਿਥੀ ਚੰਦ ਉਸ ਨੂੰ ਆਪਣੇ ਨਵੇਂ ਚਾਲੂ ਕੀਤੇ ਇੱਟਾਂ ਦੇ ਭੱਠੇ ਵਿਖਾਉਣ ਲੈ ਗਿਆ। ਸੁਲਹੀ ਖਾਂ ਬੜਾ ਘਮੰਡੀ ਤੇ ਆਕੜਬਾਜ਼ ਸੀ। ਉਸ ਪਾਸ ਸਭ ਤੋਂ ਵਧੀਆ ਨਸਲ ਦਾ ਘੋੜਾ ਸੀ। ਘੋੜੇ ਉੱਤੇ ਉਸ ਨੂੰ ਬਹੁਤ ਮਾਣ ਸੀ। ਜਦ ਉਸ ਦਾ ਘੋੜਾ ਬਲਦੇ ਭੱਠੇ ਦੇ ਕੋਲ ਗਿਆ, ਇੱਕ ਪੰਛੀ ਕਿਧਰੇ ਉੱਡਣ ਕਰਕੇ ਐਸਾ ਡਰਿਆ, ਘੋੜਾ ਡਰ ਕੇ ਛਾਲ ਮਾਰ ਗਿਆ। ਭੱਠੇ ਦੀ ਕੰਧ ਟੱਪ ਕੇ ਸੁਲਹੀ ਖਾਂ ਸਮੇਤ ਬਲਦੇ ਭੱਠ ਦੇ ਵਿੱਚ ਜਾ ਡਿੱਗਾ। ਪ੍ਰਿਥੀ ਚੰਦ ਰੌਲਾ ਪਾਉਂਦਾ ਰਹਿ ਗਿਆ। ਸੁਲਹੀ ਖਾਂ ਸੜ ਕੇ ਸੁਆਹ ਹੋ ਗਿਆ। ਪ੍ਰਿਥੀ ਚੰਦ ਦਾ ਯਤਨ ਵੀ ਨਾਕਾਮ ਹੋ ਗਿਆ। ਫੌਜਾਂ ਵਾਪਸ ਲਾਹੌਰ ਚਲੇ ਗਈਆਂ। ਵਾਪਸ ਆਉਣ ਲੱਗਿਆਂ ਫੌਜਾਂ ਦੇ ਛੋਟੇ ਕਮਾਂਡਰ ਨੇ ਪ੍ਰਿਥੀ ਚੰਦ ਨੂੰ ਸੁਲਹੀ ਖਾਂ ਦੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ। ਇਹ ਵੀ ਤਾੜਨਾ ਕਰਕੇ ਗਏ ਕਿ ਉਸ ਨੂੰ ਇਸ ਦਾ ਸਿੱਟਾ
ਰੈਣ ਰਾਖ। ਸੁਲਹੀ ਕਾ ਹਾਥ ਕਹੀਂ ਨ ਪਹੁੰਚੇ, ਸੁਲਹੀ ਹੋਏ ਮੁਆ ਨ ਪਾਖ। ਕਾਢ ਕਠਾਕ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਿਛ ਨ ਰਹਿਓ, ਛੋੜ ਗਿਆ ਸਭ ਭਾਈ ਸਾਕ।
ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਸਤਿਗੁਰਾਂ ਦੇ ਪੁੱਤਰ ਮਹਾਂਦੇਵ ਦੇ ਬਚਨਾਂ ਅਨੁਸਾਰ ਸੁਲਹੀ ਖਾਂ
ਨਾਪਾਕ ਹੋ ਕੇ ਆਪਣੀ ਮੌਤ ਜਿਹੜੀ ਹੈ, ਮੁਸਲਮਾਨ ਸੜ ਕੇ ਨਹੀਂ ਮਰਦਾ, ਮੁਸਲਮਾਨਾਂ ਨੂੰ ਦਬਾਇਆ ਜਾਂਦਾ ਹੈ। ਪਿਆਰਿਓ, ਭੱਠੇ ਦੇ ਉੱਤੇ ਘੋੜੇ ਦੇ ਡਰਨ ਕਾਰ ਸਨੇ ਘੋੜੇ ਆਵੇ ਦੇ ਵਿੱਚ ਜਾ ਡਿੱਗਿਆ ਅਤੇ ਆਪਣੀ ਜੀਵਨ ਲੀਲਾ ਉਸ ਦੀ ਸਮਾਪਤ ਹੋ ਗਈ। ਗੁਰੂ ਘਰ ਨਾਲ ਮੱਥਾ ਲਾਉਣ ਵਾਲਾ ਕੋਈ ਵੀ ਹੈ, ਉਸ ਦਾ ਪਿਆਰਿਓ ਇਹੀ ਅਸ਼ਰ ਹੁੰਦਾ ਹੈ। ਇਹ ਅਸ਼ਰ ਹੋਇਆ ਸੁਲਹੀ ਖਾਨ ਦਾ। ਸੋ ਆਓ ਜੀ, ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।